ਬੇਹੱਦ ਮੰਦਭਾਗੀ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਵਿਆਹ ਵਾਲੇ ਦਿਨ ਘਰੋਂ ਕੁੜੀ ਦੀ ਡੋਲੀ ਉੱਠਣੀ ਸੀ ਤਾਂ ਉਸੇ ਘਰੋਂ ਧੀ ਦੀ ਅਰਥੀ ਉੱਠੀ ਹੈ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਬਰਗਾੜੀ ਵਿਖੇ ਇੱਕ ਪੂਜਾ ਨਾਮ ਦੀ ਲੜਕੀ ਨੂੰ ਬਰਾਤ ਆਉਣ ਤੋਂ ਪਹਿਲਾਂ ਹੀ ਹਾਰਟ ਅਟੈਕ ਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਚੌਵੀ ਤਰੀਕ ਨੂੰ ਬਰਾਤ ਆਉਣੀ ਸੀ, ਉਸ ਤੋਂ ਪਹਿਲਾਂ ਵਿਆਹ ਵਾਲੀ ਕੁੜੀ ਨੂੰ ਹਾਰਟ ਅਟੈਕ ਆਇਆ ਹੈ ਤੇ ਉਸ ਦੀ ਮੌਤ ਹੋ ਗਈ ਹੈ। ਜਿਸ ਘਰ ਦੇ ਵਿੱਚ ਸ਼ਗਨ ਪੈ ਰਹੇ ਸਨ, ਉਸੇ ਘਰ ਦੇ ਵਿੱਚ ਵੈਣ ਪੈਣੇ ਸ਼ੁਰੂ ਹੋ ਜਾਂਦੇ ਨੇ। ਤੇਈ ਤਰੀਕ ਨੂੰ ਜਾਗੋ ਦੇ ਵਿੱਚ ਨੱਚ ਟੱਪ ਕੇ ਖੂਬ ਖੁਸ਼ੀ ਮਨਾਈ ਗਈ। ਰਾਤ ਦੋ ਵਜੇ ਤੱਕ ਪ੍ਰੋਗਰਾਮ ਚੱਲਦਾ ਰਿਹਾ, ਪਰ ਰਾਤ ਦੋ ਵਜੇ ਅਚਾਨਕ ਹੀ ਨੱਕ ਦੇ ਵਿੱਚੋਂ ਖੂਨ ਵਗਣ ਲੱਗ ਪਿਆ। ਜਦੋਂ ਉਸ ਨੂੰ ਡਾਕਟਰ ਦੇ ਕੋਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਲੜਕੀ ਨੂੰ ਮ੍ਰਿਤ ਐਲਾਨ ਦਿੱਤਾ।
ਦੋ ਕੁ ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਨੇ। ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ। ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਡਾ ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ। ਹੂੰ ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ। ਹੋਊਗੀ ਬਾਰਾਂ ਇੱਕ ਦੇ ਸੰਨ ਸੰਨ ਕਿ ਬਾਰਾਂ ਇੱਕ ਵਜੇ ਨਾ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ ਕੋਈ
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ। ਬਹੁਤ ਵਧੀਆ ਬੰਦੇ ਸੀ ਮਿਲਣ ਵਰਤਣ ਵਾਲੇ। ਕੋਈ ਅਸੀਂ ਵੀ ਬੰਦੇ ਠੰਡੇ ਸੀ, ਉਹ ਵੀ ਬੰਦੇ ਠੰਡੇ ਸੀ, ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ। ਵੀ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਵਿਖਾਉਂਦੇ ਸੀ। ਛੋਟਾ ਪਰਿਵਾਰ ਸੀ ਵਧੀਆ, ਆਪੋ ਆਪਣੇ ਥਾਂ ਟਿਕਾਣੇ ਲੱਗੇ ਸੀਗੇ। ਪਰ ਹੁਣ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ, ਉਹਨੇ ਪਤਾ ਕੱਲ੍ਹ ਨੂੰ ਤੋੜਤਾ, ਅੱਜ ਤੋੜ ਦੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਕੋਲੇ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਛ, ਕੀ ਬੋਲ ਗਏ ਅਸੀਂ। ਮੰਦਭਾਗੀ ਘਟਨਾ ਸਾਡੇ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਹੈਗੀ। ਖੁਸ਼ੀਆਂ ਦਾ ਮਾਹੌਲ ਸੀਗਾ, ਰਿਸ਼ਤੇਦਾਰ ਇਕੱਠੇ ਹੋਏ ਸਾਰੇ, ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ, ਪਰ ਜੋ ਪ੍ਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ, ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ। ਜੋ ਵੀ ਆ ਚਲੋ ਜਿਹੜੇ ਜ਼ਿੰਦਗੀ ਤੋਂ ਜਾ ਵੜਿਆ, ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਗਿਆ, ਪਰਿਵਾਰਾਂ ਨੂੰ ਪੈ ਗਿਆ। ਠੀਕ ਹੈ, ਗਰੀਬ ਬੰਦਾ ਕੋਈ ਵੀ ਆ, ਭਾਵੇਂ ਅਸੀਂ ਵੀ ਇਹ ਵੀ ਆ ਕਿ ਕਰਜ਼ੇ ਥੱਲੇ ਇੰਨਾ ਕੁ ਜ਼ਿਆਦਾ ਨੱਪੇ ਪਏ, ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ। ਘਰਾਂ 'ਚ ਪਿਆ, ਹੁਣ ਉਹ ਕੀ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ।
ਸਾਡੇ ਤਾਂ ਕਿ ਕੰਮ ਦੇ ਵਿੱਚ ਹੈ ਨਹੀਂ ਨਾ। ਉਹਨੇ ਜਵਾਕੜੀ ਨੇ ਸਮਾਨ ਲਿਆ, ਉਹਨੂੰ ਕੀ ਪਤਾ ਸੀ ਮੈਂ ਤਾਂ ਵਰਤਣਾ ਹੀ ਨਹੀਂ ਗਾ, ਕਿਹਦੇ ਵਾਸਤੇ ਇਕੱਠਾ ਕਰੀ ਜਾਂਦੇ ਮੈਂ।
ਬਿਲਕੁਲ। ਬਿਲਕੁਲ।
ਹੁਣ ਇਹ ਮੇਰੇ ਭਰਾ ਦਾ ਚਾਅ ਸੀ ਬਈ ਮੈਂ ਨਾ ਆਪ ਇਹਨੂੰ ਨਾਲ ਲਿਆ ਕੇ ਕੱਪੜੇ ਖਰੀਦੇ, ਬੂਟ, ਜੋ ਵੀ ਮੰਨਦਾ ਬਈ ਆਹ ਪਾ, ਬਈ ਆਹ ਪਾ। ਇਹਨੇ ਮੈਨੂੰ ਕਹਿਣਾ ਬਈ ਨਹੀਂ ਯਾਰ, ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ, ਬਹੁਤ ਵਧੀਆ ਕਰਾਂਗੇ ਆਪਾਂ, ਪਰ ਪਤਾ ਨਹੀਂ ਸੀ ਨਾ ਵੀ ਇਹ ਹੋ ਜਾਊਗਾ। ਦੁੱਖ ਬਹੁਤ ਆ ਜ਼ਿਆਦੇ ਬਈ, ਸਾਡੇ ਕੋਈ ਅੰਦਰੋਂ ਝਾਤੀ ਮਾਰ ਕੇ ਨਹੀਂ ਦੇ ਸਕਦਾ, ਇਹ ਸਾਨੂੰ ਦੁੱਖ ਆ ਗਿਆ ਇਹ ਚੀਜ਼ ਦਾ।